ਇਹ ਚਰਚੇ ਨੇ ਦਿਓਰ ਭਰਜਾਈ ਦੀ ਜੋੜੀ ਦੇ, ਕੀ ਖਾਸ ਆ ਜੀ?
ਵੀਰੇ ਆਪਣੇ ਜਿਵੇਂ ਘਰ ਦੀ ਰੋਟੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਕੜੀ ਚੌਲ, ਰਾਜਮਾਂਹ, ਸਾਰਾ ਕੁਛ ਅਸੀਂ ਇਹ ਚੁੱਲ੍ਹੇ 'ਤੇ ਤਿਆਰ ਕਰਦੇ ਹਾਂ। ਪ੍ਰਸ਼ਾਦਾ ਗਰਮ ਗਰਮ ਮੱਕੀ ਦਾ ਇੱਥੇ ਆ ਕੇ ਬਣਾਉਂਦੇ ਹਾਂ, ਕਣਕ ਦਾ ਵੀ ਇੱਥੇ ਹੀ ਬਣਾਉਂਦੇ ਹਾਂ।
ਹੂੰ
ਅਸੀਂ ਮਲੇਸ਼ੀਆ ਗਏ ਸੀਗੇ, ਦੋ ਕੁ ਸਾਲ ਹੋ ਗਏ, ਢਾਈ ਸਾਲ, ਤੇ ਉੱਥੇ ਅਸੀਂ ਫਸ ਗਏ ਸੀਗੇ, ਆਪਦਾ ਹੀ ਲੁੱਟਦੇ ਆ।
ਹੂੰ
ਉਹਨੇ ਸਾਨੂੰ ਖੂਬ ਉੱਥੇ ਲੁੱਟਿਆ ਵੀ ਤੇ ਕੁੱਟਿਆ ਵੀ। ਵਾਪਸ ਆਉਣ ਤੋਂ ਬਾਅਦ ਵੀਰੇ ਮੈਂ ਗੱਡੀ ਚਲਾਉਂਦਾ ਸੀਗਾ, ਫਿਰ ਸੋਚਿਆ ਵੀ ਕੋਈ ਆਪਦਾ ਕੰਮ ਹੋਵੇ, ਤੇ ਉਸ ਤੋਂ ਬਾਅਦ ਮੈਂ ਵੀ ਗੱਡੀ ਤੋਂ ਹਟ ਗਿਆ, ਫਿਰ ਅਸੀਂ ਇਹ ਆਪਦਾ ਕੰਮ ਚਲਾ ਲਿਆ।
ਵਜੇ ਬਾਈ ਸ਼ੁਰੂਆਤ ਹੋ ਜਾਂਦੀ ਹੈ ਖਾਣਾ ਬਣਾਉਣ ਦੀ, ਕਿੰਨੇ ਵਜੇ ਸ਼ੁਰੂ ਹੋ ਜਾਂਦਾ ਕੰਮ?
ਵੀਰ ਜੀ ਅਸੀਂ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਉੱਠ ਖੜ੍ਹਦੇ ਹਾਂ।
ਹੂੰ
ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਉੱਠ ਕੇ ਸਾਨੂੰ ਤਕਰੀਬਨ ਅੱਠ ਵੱਜ ਜਾਂਦੇ ਆ, ਨੌ। ਫਿਰ ਉਸ ਤੋਂ ਬਾਅਦ ਅਸੀਂ ਸਾਰਾ ਗੱਡੀ ਦੇ ਵਿੱਚ ਸਮਾਨ ਰੱਖ ਕੇ ਫਿਰ ਅਸੀਂ ਇੱਧਰ ਨੂੰ ਚੱਲ ਪੈਂਦੇ। ਇੱਥੇ ਵੀਰੇ ਪ੍ਰਸ਼ਾਦਾ ਤਿਆਰ ਹੁੰਦਾ ਇਕੱਲਾ, ਮੱਕੀ ਦੀ ਰੋਟੀ, ਕਣਕ ਦੀ ਰੋਟੀ, ਤੇ ਬਾਕੀ ਕੜੀ ਚੌਲ, ਰਾਜਮਾਂਹ, ਆਪਣਾ ਦਾਲ ਸਬਜ਼ੀ ਬਦਲ ਕੇ ਲਿਆਉਂਦੇ ਹਾਂ ਅਸੀਂ।
ਠੀਕ ਹੈ।
ਬਾਕੀ ਸਾਰਾ ਕੁਝ ਵੀਰ ਜੀ ਘਰੇ ਤਿਆਰ ਹੁੰਦਾ।
ਪੇਕਿਆਂ ਵੱਲੋਂ ਕੋਈ ਕਮੈਂਟ ਆਉਂਦੇ ਹੋਣ ਵੀ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ?
ਨਹੀਂ, ਕਿਸੇ ਵੱਲੋਂ ਕੁਝ ਨਹੀਂ ਕਿਹਾ ਗਿਆ। ਇਹ ਕੰਮ ਤਾਂ ਹੈ, ਆਪਦਾ ਤਾਂ ਹੈ ਨਾ, ਆਪਾਂ ਕਿਹੜਾ ਕੋਈ ਗਲਤ ਕੰਮ ਕਰਦੇ ਆ, ਹਨਾ।
ਹੂੰ ਹੂੰ
ਪ੍ਰਵਾਸੀ ਲੋਕ ਆ ਕੇ ਆਪਣੇ ਦੇਸ਼ ਦੇ ਵਿੱਚੋਂ ਕਮਾ ਕੇ ਆਪਣੇ ਘਰਾਂ ਨੂੰ ਭੇਜ ਸਕਦੇ ਆ, ਤਾਂ ਅਸੀਂ ਆਪਣੇ ਦੇਸ਼ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਆਪਾਂ ਕਿਉਂ ਨਹੀਂ ਮਿਹਨਤ ਕਰ ਸਕਦੇ? ਆਪਾਂ ਬਾਹਰ ਨੂੰ ਭੱਜਦੇ ਹਾਂ, ਕੈਨੇਡਾ ਅਮਰੀਕਾ ਨੂੰ ਭੱਜਦੇ ਹਾਂ, ਆਪਾਂ ਉੱਥੇ ਕਮਾਉਂਦੇ ਹਾਂ, ਦਿਹਾੜੀਆਂ ਕਰਦੇ ਹਾਂ, ਮਿਹਨਤਾਂ ਕਰਦੇ ਹਾਂ।
ਹੂੰ
ਇੱਥੇ ਰਹਿ ਕੇ ਵੀ ਆਪਾਂ ਬਹੁਤ ਕੁਝ ਕਰ ਸਕਦੇ ਹਾਂ।
ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਟੇਸਟ ਦੀ ਦੁਨੀਆ ਦੇ ਵਿੱਚ। ਤੇ ਅੱਜ ਲੁਧਿਆਣਾ ਦੇ ਵਿੱਚ ਖੜੇ ਆ ਗ੍ਰੈਂਡ ਵਾਕ, ਬਿਲਕੁਲ ਗ੍ਰੈਂਡ ਵਾਕ ਮਾਲ ਦੇ ਕੋਲੇ ਅਸੀਂ ਖੜੇ ਆ। ਤੇ ਅੱਜ ਤੁਹਾਨੂੰ ਪੰਜਾਬੀ ਰਸੋਈ ਸਪੈਸ਼ਲ ਤੇ ਅਸੀਂ ਲੈ ਕੇ ਆਏ ਆ ਪੰਜਾਬੀ ਰਸੋਈ ਤੇ, ਜਿੱਥੇ ਤੁਹਾਨੂੰ ਮਿਲਣ ਵਾਲਾ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਲੱਸੀ ਤੇ ਨਾਲ ਘਰ ਦੀ ਬਣੀ ਹੋਈ ਸਪੈਸ਼ਲ ਦਾਲ।
ਆਹ ਖਾਣੀ ਹੈ ਹੋਰ ਦਈਏ ਸਰ ਪ੍ਰਸ਼ਾਦਾ ਉਹਨੂੰ?
ਤੇ ਅੱਜ ਤੁਹਾਨੂੰ ਮਿਲਾਉਣੇ ਆ ਦਿਓਰ ਭਰਜਾਈ ਦੀ ਜੋੜੀ ਦੇ ਨਾਲ। ਜੀ ਹਾਂ ਬਿਲਕੁਲ, ਦਿਓਰ ਭਰਜਾਈ ਦੀ ਜੋੜੀ ਦੇ ਨਾਲ ਅੱਜ ਤੁਹਾਨੂੰ ਅਸੀਂ ਮਿਲਾਵਾਂਗੇ ਤੇ ਉਹਨਾਂ ਵੱਲੋਂ ਜਿਹੜੇ ਪੰਜਾਬੀ ਰਸੋਈ ਸ਼ੁਰੂ ਕੀਤੀ ਆ, ਗੱਲਬਾਤ ਕਰਾਂਗੇ ਬਾਈ ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਆਓ ਜੀ ਵੀਰ ਜੀ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਬਹੁਤ ਕਿਰਪਾ ਮਾਲਕ ਦੀ।
ਬੜੇ ਚਰਚੇ ਨੇ ਦਿਓਰ ਭਰਜਾਈ ਦੀ ਜੋੜੀ ਦੇ, ਕੀ ਖਾਸ ਆ ਜੀ?
ਵੀਰੇ ਆਪਣੇ ਜਿਵੇਂ ਘਰ ਦੀ ਰੋਟੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਕੜੀ ਚੌਲ, ਰਾਜਮਾਂਹ, ਸਾਰਾ ਕੁਛ ਅਸੀਂ ਇਹ ਚੁੱਲ੍ਹੇ 'ਤੇ ਤਿਆਰ ਕਰਦੇ ਹਾਂ।
ਹੂੰ
ਪ੍ਰਸ਼ਾਦਾ ਗਰਮ ਗਰਮ ਮੱਕੀ ਦਾ ਇੱਥੇ ਆ ਕੇ ਬਣਾਉਂਦੇ ਹਾਂ, ਕਣਕ ਦਾ ਵੀ ਇੱਥੇ ਹੀ ਬਣਾਉਂਦੇ ਹਾਂ।
ਹੂੰ ਤੇ ਬਾਈ ਜੀ ਕਿੰਨਾ ਟਾਈਮ ਹੋ ਗਿਆ ਸੈਟਅਪ ਸਟਾਰਟ ਕੀਤੇ ਨੂੰ?
ਸਾਨੂੰ ਜੀ ਚਾਰ ਕੁ ਮਹੀਨੇ ਹੋ ਗਏ,
ਹੂੰ
ਹਾਂਜੀ।
ਤਿੰਨ ਚਾਰ।
ਤੇ ਬਾਈ ਜੀ ਸੁਣਨ ਚ ਆਇਆ ਕਿ ਤੁਸੀਂ ਪਹਿਲਾਂ ਮਲੇਸ਼ੀਆ 'ਚ ਡਿਊਟੀ ਕਰਦੇ ਸੀ, ਮਤਲਬ ਮਲੇਸ਼ੀਆ ਤੋਂ ਇੱਧਰ ਆ ਕੇ ਕੰਮ ਸ਼ੁਰੂ ਕੀਤਾ।
ਹਾਂਜੀ ਜੀ, ਅਸੀਂ ਮਲੇਸ਼ੀਆ ਗਏ ਸੀਗੇ, ਦੋ ਕੁ ਸਾਲ ਹੋ ਗਏ, ਢਾਈ ਸਾਲ, ਤੇ ਉੱਥੇ ਅਸੀਂ ਫਸ ਗਏ ਸੀਗੇ। ਏਜੰਟ ਸੀਗਾ ਇੱਥੋਂ ਪਿੰਡ ਰਾਏਕੋਟ ਕੋਲੇ ਕੁਤਬੇ ਦਾ। ਠੱਗ, ਚੋਰ, ਖਾੜਕੂ, ਲੁਟੇਰੇ ਕੌਣ ਨੇ ਵੀਰੇ? ਉਹ ਆਪਦੇ ਹੀ ਨੇ, ਬਗਾਨੇ ਨਹੀਂ ਹੈਗੇ ਕੋਈ, ਆਪਦੇ ਹੀ ਲੁੱਟਦੇ ਆ।
ਹੂੰ
ਉਹਨੇ ਸਾਨੂੰ ਖੂਬ ਉੱਥੇ ਲੁੱਟਿਆ ਵੀ ਤੇ ਕੁੱਟਿਆ ਵੀ, ਤੇ ਹੋਰ ਕੁੜੀਆਂ ਨੂੰ ਵੀ ਟੌਰਚਰ ਕੀਤਾ, ਜਿਹੜੀਆਂ ਸਾਡੇ ਨਾਲ ਕੁੜੀਆਂ ਸੀ ਜਾਂ ਹੋਰ ਮੁੰਡੇ ਸੀਗੇ, ਫਸਾ ਕੇ ਉਹਨੇ ਖੂਬ ਲੁੱਟੇ ਆ। ਤੇ ਇਸ ਟਾਈਮ ਤੇ ਇਹੇ ਜਿਹੇ ਕਰਨ ਵਾਲਿਆਂ ਨੂੰ ਦੇਖੋ ਵੀ ਮੌਤ ਉਹਨੂੰ ਕਿੱਦਾਂ ਦੀ ਆਈ, ਉਹਨੂੰ ਕੈਂਸਰ ਹੋ ਗਿਆ, ਘੱਟੋ ਘੱਟ ਦਸ ਲੱਖ ਰੁਪਈਆ ਲੱਗਿਆ ਗਿਆਰਾਂ ਉਹਦੇ ਤੇ।
ਤੇ ਉਹ ਹੁਣ ਇਸ ਟਾਈਮ ਤੇ ਮਰ ਚੁੱਕਿਆ। ਚੰਗਾ ਕਰਾਂਗੇ ਵੀਰੇ ਚੰਗਾ ਹੋਊਗਾ, ਮਾੜਾ ਕਰਾਂਗੇ ਉਹਦੇ ਨਤੀਜੇ ਸਾਹਮਣੇ ਹੀ ਆਉਣੇ।
ਹੂੰ ਤੇ ਫਿਰ ਬਈ ਉਧਰੋਂ ਮੰਨ ਲਓ ਵਾਪਸ ਆਉਣ ਤੋਂ ਬਾਅਦ ਤੁਸੀਂ ਇਹ ਬਿਜ਼ਨਸ ਸ਼ੁਰੂ ਕਰ ਲਿਆ, ਮੰਨ ਲਓ ਇਹ ਕੰਮ ਸ਼ੁਰੂ ਕਰ ਲਿਆ।
ਹਾਂਜੀ। ਇਦੋਂ ਵਾਪਸ ਆਉਣ ਤੋਂ ਬਾਅਦ ਵੀਰੇ ਮੈਂ ਗੱਡੀ ਚਲਾਉਂਦਾ ਸੀਗਾ ਤੇ ਗੱਡੀ ਚਲਾਉਂਦਾ ਸੀਗਾ, ਫਿਰ ਸੋਚਿਆ ਵੀ ਕੋਈ ਆਪਦਾ ਕੰਮ ਹੋਵੇ। ਫਿਰ ਇਸ ਕਰਕੇ ਹੌਲੀ ਹੌਲੀ ਬ੍ਰਦਰ ਦੀ ਸੋਚ ਸੀਗੀ, ਪਹਿਲਾਂ ਮੇਰੇ ਬ੍ਰਦਰ ਇੰਗਲੈਂਡ ਤੋਂ ਆਏ ਆ, ਉਹ ਵੀ ਦੋ ਵਾਰੀ ਜਾ ਆਏ ਆ। ਫਿਰ ਗੱਲ ਉੱਥੇ ਹੀ ਆ ਗਈ ਵੀ ਠੱਗ ਚੋਰ ਸਾਰੇ ਜਗ੍ਹਾ ਆਪਦੇ ਹੀ ਨੇ, ਸੌ ਪਾਉਂਡ ਦਿਹਾੜੀ ਚੱਲਦੀ ਆ ਇੰਗਲੈਂਡ 'ਚ, ਉਹਨੂੰ ਬਾਹਠ ਪਾਉਂਡ ਦਿੱਤੀ ਜਾਵੇ।
ਹੂੰ ਹੂੰ
ਤੇ ਉਹਨਾਂ ਨੇ ਫਿਰ ਮੇਰੇ ਨਾਲ ਗੱਲ ਕੀਤੀ, ਮੈਂ ਵੀਰੇ ਰਹਿਣ ਦੇ, ਤੂੰ ਇੱਥੇ ਆ ਜਾ, ਆਪਾਂ ਆਪਦਾ ਇੱਥੇ ਹੀ ਕੰਮ ਤੋਰ ਲਾਂਗੇ ਕੋਈ ਨਾ ਕੋਈ।
ਹੂੰ
ਫਿਰ ਉਹਨਾਂ ਦੀ ਸੋਚ ਸੀ, ਉਹਨਾਂ ਨੇ ਇੱਕ ਦਿਨ ਇਹ ਲਾਈ ਤੇ ਉਸ ਤੋਂ ਬਾਅਦ ਮੈਂ ਵੀ ਗੱਡੀ ਤੋਂ ਹਟ ਗਿਆ, ਫਿਰ ਅਸੀਂ ਆਪਦਾ ਕੰਮ ਚਲਾ ਲਿਆ।
ਹੂੰ ਹੁਣ ਮੰਨ ਲਓ ਤੁਸੀਂ ਦੋਨੇ ਦਿਓਰ ਭਰਜਾਈ ਤੁਸੀਂ ਦੋਨੇ ਹੁੰਦੇ ਹੋ ਜੀ?
ਹਾਂਜੀ ਬਿਲਕੁਲ ਜੀ, ਮੈਂ ਵੀਰੇ ਹਜੇ ਅਨਮੈਰਿਡ ਹਾਂ ਤੇ ਇਸ ਕਰਕੇ ਮੈਂ ਆਪਦੀ ਭਰਜਾਈ ਦੇ ਨਾਲ ਅਸੀਂ ਮਿਲ ਕੇ ਭਰਾ ਦੇ ਨਾਲ ਅਸੀਂ ਆਪਦਾ ਕੰਮ ਚਲਾ ਲਿਆ।
ਹੂੰ ਠੀਕ ਹੈ।
ਹਾਂਜੀ
ਤੇ ਕਿੰਨੇ ਵਜੇ ਬਾਈ ਸ਼ੁਰੂਆਤ ਹੋ ਜਾਂਦੀ ਹੈ ਖਾਣਾ ਬਣਾਉਣ ਦੀ, ਕਿੰਨੇ ਵਜੇ ਸ਼ੁਰੂ ਹੋ ਜਾਂਦਾ ਕੰਮ?
ਵੀਰ ਜੀ, ਅਸੀਂ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਉੱਠ ਖੜਦੇ ਹਾਂ।
ਹੂੰ
ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਉੱਠ ਕੇ ਸਾਨੂੰ ਤਕਰੀਬਨ ਅੱਠ ਵੱਜ ਜਾਂਦੇ ਆ, ਨੌ। ਫਿਰ ਉਸ ਤੋਂ ਬਾਅਦ ਅਸੀਂ ਸਾਰਾ ਗੱਡੀ ਦੇ ਵਿੱਚ ਸਮਾਨ ਰੱਖ ਕੇ ਫਿਰ ਅਸੀਂ ਇੱਧਰ ਨੂੰ ਚੱਲ ਪੈਂਦੇ ਹਾਂ।
ਹੂੰ ਤੇ ਬਾਈ ਜੀ ਆਪਣੀ ਲੋਕੇਸ਼ਨ ਪ੍ਰੋਪਰ ਕੀ ਹੈ ਤੇ ਕਿਹੜੀ ਜਗ੍ਹਾ ਤੇ ਆਪਾਂ ਖੜੇ ਆ, ਟਾਈਮਿੰਗ ਕੀ ਹੈ ਤੁਹਾਡੀ?
ਹਾਂਜੀ ਸਾਡੀ ਵੀਰ ਜੀ ਅਸੀਂ ਫਿਰੋਜ਼ਪੁਰ ਰੋਡ ਤੋਂ ਇੱਧਰੋਂ ਗ੍ਰੈਂਡ ਵਾਕ ਪੈਂਦਾ ਕੋਲੇ, ਉਸੇ ਪੱਖੋਵਾਲ ਰੋਡ ਜਾ ਮਿਲਦਾ ਉੱਧਰ ਨੂੰ।
ਹੂੰ
ਤੇ ਅਸੀਂ ਵੀਰ ਜੀ ਸਾਢੇ ਕੁ ਦਸ ਗਿਆਰਾਂ ਵਜੇ ਆ ਜਾਂਦੇ ਹਾਂ, ਸਾਢੇ ਚਾਰ ਵਜੇ ਤੱਕ ਇੱਥੇ ਹੁੰਦੇ ਹਾਂ ਤੇ ਐਤਵਾਰ ਦੀ ਸਾਡੀ ਛੁੱਟੀ ਹੁੰਦੀ ਹੈ।
ਹੂੰ ਤੇ ਬਾਈ ਜੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਬਣਾਉਂਦੇ ਹੋ ਇੱਥੇ, ਤਿਆਰ ਕਰਦੇ ਹੋ?
ਹਾਂਜੀ ਇੱਥੇ ਵੀਰੇ ਪ੍ਰਸ਼ਾਦਾ ਤਿਆਰ ਹੁੰਦਾ ਇਕੱਲਾ, ਮੱਕੀ ਦੀ ਰੋਟੀ, ਕਣਕ ਦੀ ਰੋਟੀ ਤੇ ਬਾਕੀ ਕੜੀ ਚੌਲ, ਰਾਜਮਾ, ਆਪਣਾ ਦਾਲ ਸਬਜ਼ੀ ਬਦਲ ਕੇ ਲਿਆਉਂਦੇ ਹਾਂ ਅਸੀਂ, ਬਾਕੀ ਸਾਰਾ ਕੁਝ ਵੀਰ ਜੀ ਘਰੇ ਤਿਆਰ ਹੁੰਦਾ।
ਠੀਕ ਹੈ। ਹੂੰ ਸੋ ਭਾਬੀ ਜੀ ਵੀ ਖੜੇ ਨੇ ਉਧਰ, ਭਾਬੀ ਜੀ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ।
ਸੋ ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ ਜੀ। ਕਿੰਨਾ ਟਾਈਮ ਹੋ ਗਿਆ ਜੀ ਸ਼ੁਰੂਆਤ ਕੀਤੀ ਨੂੰ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਤਾਂ ਜ਼ਿਆਦਾ ਨਹੀਂ ਆਈਆਂ ਗੀਆਂ, ਚਾਰ ਕੁ ਮਹੀਨੇ ਹੋ ਗਏ ਸਾਨੂੰ ਸ਼ੁਰੂ ਕੀਤੇ ਨੂੰ। ਹਾਂਜੀ।
ਤੇ ਜਾਂ ਮਤਲਬ ਤੁਹਾਡੇ ਮਤਲਬ ਪੇਕਿਆਂ ਵੱਲੋਂ ਕੋਈ ਕਮੈਂਟ ਆਉਂਦੇ ਹੋਣ ਵੀ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ?
ਨਹੀਂ, ਕਿਸੇ ਵੱਲੋਂ ਕੁਛ ਨਹੀਂ ਕਿਹਾ ਗਿਆ, ਕੁਛ ਨਹੀਂ ਕਿਹਾ ਕਿਸੇ ਨੇ ਵੀ। ਚਲੋ ਵੀ ਕੰਮ ਤਾਂ ਹੈ, ਆਪਦਾ ਤਾਂ ਹੈ ਨਾ, ਆਪਾਂ ਕਿਹੜਾ ਕੋਈ ਗਲਤ ਕੰਮ ਕਰਦੇ ਆ, ਹਨਾ।
ਹੂੰ ਹੂੰ
ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ, ਤੇ ਨਾ ਜਿਹੜੇ ਕਹਿੰਦੇ ਆ ਉਹਨਾਂ ਦੇ ਉਹ ਸੋਚ ਓਨੀ ਕੁ ਹੁੰਦੀ ਆ ਬੰਦੇ ਦੀ, ਹਨਾ, ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ ਗਾ, ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਆ।
ਹੂੰ ਹੂੰ ਆਮ ਤੌਰ ਤੇ ਨਾ ਪਿੰਡਾਂ 'ਚ ਸੁਣਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਦਿਓਰ ਭਰਜਾਈ ਦਾ ਜਿਹੜਾ ਰਿਸ਼ਤਾ ਹੁੰਦਾ ਨੋਕ ਝੋਕ ਵਾਲਾ ਹੁੰਦਾ, ਮਤਲਬ ਥੋੜੇ ਬਹੁਤੇ ਇੱਕ ਦੂਜੇ ਨੂੰ ਟੀਚਰਾਂ ਵੀ ਹੁੰਦੇ ਰਹਿੰਦੀਆਂ, ਫਿਰ ਇੱਥੇ ਕੰਮ ਤੇ ਜਦੋਂ ਤੁਸੀਂ ਹੁੰਦੇ ਹੋ ਟੀਚਰਾਂ ਹੁੰਦੀਆਂ ਇੱਕ ਦੂਜੇ ਨੂੰ?
ਹਾਂਜੀ ਹਾਂਜੀ ਹਾਂਜੀ, ਵਾਧੂ ਟੀਚਰਾਂ ਤਾਂ ਹੁੰਦੀਆਂ ਹੀ ਨੇ। ਵੈਸੇ ਚਲੋ ਇਹ ਤਾਂ ਖਾਸੀਅਤ ਆ ਕਿਉਂਕਿ ਅੱਜ ਕੱਲ੍ਹ ਰਿਸ਼ਤੇ ਜ਼ਿਆਦਾ ਇੰਨਾ ਹੈ ਨਹੀਂ ਗਾ, ਇਹ ਬਹੁਤ ਰੇਅਰ ਜਿਹਾ ਵਾ, ਘੱਟ ਹੀ ਮਿਲਦਾ ਦੇਖਣ ਨੂੰ, ਹਨਾ, ਕਿਉਂਕਿ ਹਸਬੈਂਡ ਵਾਈਫ ਜ਼ਿਆਦਾ ਹੁੰਦੇ ਨੇ ਜਾਂ ਬੰਦਾ ਇਕੱਲਾ ਕੰਮ ਕਰਦਾ ਵਾ।
ਜੀ ਜੀ ਜੀ
ਦਿਓਰ ਜਾਂ ਕੋਈ ਨਣਦ ਜਾਂ ਕੋਈ ਸੱਸ, ਇਹ ਰਿਸ਼ਤੇ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦੇ ਹੁੰਦੇ ਆ, ਪਰ ਸਾਡਾ ਨਹੀਂ ਹੈਗਾ। ਇਹ ਛੋਟਾ ਸੀਗਾ ਜਦੋਂ ਮੇਰਾ ਵਿਆਹ ਹੋਇਆ, ਅਠਾਰਾਂ ਸਾਲ ਹੋ ਗਏ ਦੇਖ ਲਓ ਮੇਰੇ ਵਿਆਹ ਹੋਏ ਨੂੰ, ਇਹ ਸੋਲਾਂ ਸਾਲ ਦਾ ਸੀ ਜਦੋਂ ਮੇਰਾ ਮੈਰਿਜ ਹੋਈ ਆ। ਮਤਲਬ ਇਹ ਛੋਟਾ ਸੀ, ਆਪਣੇ ਬੱਚਿਆਂ ਵਰਗਾ।
ਤੇ ਝਿੜਕ ਵੀ ਦਿੰਦੇ ਹੋ ਕਿਤੇ ਗਲਤੀ ਗੁਲਤੀ ਹੋ ਜੇ ਫਿਰ ਤੁਸੀਂ?
ਹਾਂਜੀ ਹਾਂ, ਇਹ ਜੇ ਮੇਰੀ ਗਲਤੀ ਹੋਵੇ ਮੈਨੂੰ ਵੀ ਝਿੜਕ ਦਿੰਦਾ।
ਅੱਛਾ, ਤੇ
ਹਾਂ, ਜੇ ਇਹਦੀ ਆ ਤਾਂ ਫਿਰ ਮੈਂ ਇਹਨੂੰ ਝਿੜਕਦੀ ਆ।
ਅੱਛਾ, ਬਾਈ ਨਾਲ ਗੱਲ ਕੀਤੀ ਸੀ, ਬਾਈ ਕਹਿੰਦੇ ਮੈਂ ਹਲੇ ਕੁਵਾਰਾ, ਤੇ ਬਾਈ ਤੁਹਾਨੂੰ ਕਹਿੰਦਾ ਨਹੀਂ ਵੀ ਭਾਬੀ ਮੇਰਾ ਵਿਆਹ ਵੂ ਤੁਸੀਂ ਕਰਵਾ ਦਿਓ ਕਿਤੇ?
ਹਾਂਜੀ, ਕਹਿੰਦਾ ਵਾ ਜੀ। ਅਸੀਂ ਤਾਂ ਲੱਭਦੇ ਆ, ਕਿਹਾ ਹੋਇਆ ਨਾ ਵੀ ਚਲੋ ਕੁੜੀ ਮਿਲ ਜੇ, ਇਹਨੇ ਬਾਹਰ ਨਹੀਂ ਨਾ ਜਾਣਾਗਾ, ਇਸ ਕਰਕੇ ਅੱਜ ਦੇ ਬੱਚਿਆਂ ਦਾ ਜ਼ਿਆਦਾ ਝੁਕਾਅ ਬਾਹਰ ਵੱਲ ਨੂੰ ਆ।
ਹੂੰ
ਤੇ ਇਹ ਕਹਿੰਦਾ ਮੈਂ ਬਾਹਰ ਜਾਣਾ ਨਹੀਂ, ਚਾਹੇ ਜਹਾਜ਼ ਗੇਟਾਂ ਜਾ ਕੇ ਲੱਗ ਜੇ, ਮੈਂ ਇੱਥੇ ਹੀ ਰਹਿਣਾ, ਵੀ ਘਰੇਲੂ ਚਾਹੀਦੀ ਹੈ ਸਾਨੂੰ ਨਾ, ਬਾਹਰ ਨਹੀਂ ਜਾਣਾ।
ਮੰਨ ਲਓ ਜਹਾਜ਼ ਤੇ ਖੇਤਾਂ 'ਚ ਖੜਾ ਹੋ ਜੇ ਪਰ ਬਾਹਰ ਨਹੀਂ ਜਾਣਾ ਹੁਣ। ਠੀਕ ਹੈ, ਤੇ ਮਤਲਬ ਵਧੀਆ ਚੱਲ ਰਿਹਾ ਹੁਣ ਜੋ ਵੀ ਆਪਣਾ ਕੰਮ ਆ ਤੁਹਾਡਾ, ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਚੱਲਦਾ।
ਚਲੋ ਬਹੁਤ ਚੰਗੀ ਗੱਲ ਹੈ। ਮਤਲਬ ਇੱਕ ਦਿਓਰ ਭਰਜਾਈ ਦਾ ਰਿਸ਼ਤਾ, ਇੱਕ ਪਿਆਰ ਆਪਾਂ ਕਹਿ ਦਈਏ, ਰਿਸਪੈਕਟ ਮਤਲਬ ਪਹਿਲੀ ਵਾਰ ਦੇਖਣ ਨੂੰ ਜਿਹੜੀ ਮਿਲਦੀ ਹੈ।
ਹਾਂਜੀ ਹਾਂਜੀ
ਤੇ ਭਾਬੀ ਜੀ, ਜੇ ਮੈਂ ਇੱਕ ਸਵਾਲ ਪੁੱਛਾਂ, ਲੋਕ ਜਦੋਂ ਤੁਹਾਡੇ ਕੋਲ ਆਉਂਦੇ ਆ ਕਹਿੰਦੇ ਨੇ ਵੀ ਦਿਓਰ ਭਰਜਾਈ ਨੇ ਦੁਕਾਨ ਲਾਈ ਹੋਈ ਹੈ, ਮਤਲਬ ਆਮ ਤਾਂ ਲੋਕਾਂ ਨੂੰ ਹੁਣ ਪਤਾ ਹੀ ਜ਼ਿਆਦਾ ਲੱਗ ਗਿਆ, ਕਿਸੇ ਕਿਸੇ ਵੱਲੋਂ ਤੁਹਾਨੂੰ ਕੋਈ ਨੈਗੇਟਿਵ ਚੀਜ਼ ਸਾਹਮਣਾ ਕਰਨਾ ਪਿਆ ਹੋਵੇ?
ਹਾਂਜੀ ਹਾਂਜੀ। ਨਹੀਂ, ਕੋਈ ਵੀ ਨਹੀਂ, ਇਹੋ ਜਿਹਾ ਹੋਇਆ ਹੀ ਨਹੀਂ ਗਾ, ਐਵੇਂ ਕਹਿ ਦਈਏ ਹਨਾ।
ਹੂੰ
ਬਹੁਤ ਵਧੀਆ ਲੋਕ ਨੇ ਵੈਸੇ ਇੱਥੋਂ ਦੇ, ਬਹੁਤ ਵਧੀਆ ਏਰੀਆ ਵੀ ਬਹੁਤ ਵਧੀਆ, ਤੇ ਜਿੰਨੇ ਵੀ ਅੱਜ ਤੱਕ ਸਾਨੂੰ ਮਿਲੇ ਆ ਬਹੁਤ ਵਧੀਆ, ਕੋਈ ਏਦਾਂ ਨੈਗੇਟਿਵ ਪੁਆਇੰਟ ਹੋਇਆ ਹੀ ਨਹੀਂਗਾ ਹਜੇ ਤੱਕ।
ਹੂੰ ਸੋ ਬਹੁਤ ਵਧੀਆ ਚੰਗੇ ਰਿਸ਼ਤਿਆਂ ਦੀ ਮਿਸਾਲ ਜਿਹੜੀ ਤੁਸੀਂ ਕਾਇਮ ਕੀਤੀ ਹੈ।
ਹਾਂਜੀ,
ਸੁਨੇਹਾ ਕੀ ਜਾਂਦਾ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ, ਕੀ ਮੈਸੇਜ ਜਾਂਦਾ ਤੁਹਾਡੇ ਵੱਲੋਂ?
ਸੁਨੇਹਾ ਤਾਂ ਇਹੀ ਹੈ ਜੀ, ਜੇ ਪ੍ਰਵਾਸੀ ਲੋਕ ਆ ਕੇ ਆਪਣੇ ਦੇਸ਼ ਦੇ ਵਿੱਚੋਂ ਕਮਾ ਕੇ ਆਪਣੇ ਘਰਾਂ ਨੂੰ ਭੇਜ ਸਕਦੇ ਆ, ਤਾਂ ਅਸੀਂ ਆਪਣੇ ਦੇਸ਼ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਆਪਾਂ ਕਿਉਂ ਨਹੀਂ ਮਿਹਨਤ ਕਰ ਸਕਦੇ? ਆਪਾਂ ਬਾਹਰ ਨੂੰ ਭੱਜਦੇ ਹਾਂ, ਕੈਨੇਡਾ ਅਮਰੀਕਾ ਨੂੰ ਭੱਜਦੇ ਹਾਂ, ਆਪਾਂ ਉੱਥੇ ਕਮਾਉਂਦੇ ਹਾਂ, ਦਿਹਾੜੀਆਂ ਕਰਦੇ ਹਾਂ, ਮਿਹਨਤਾਂ ਕਰਦੇ ਹਾਂ।
ਹੂੰ
ਇੱਥੇ ਰਹਿ ਕੇ ਵੀ ਆਪਾਂ ਬਹੁਤ ਕੁਝ ਕਰ ਸਕਦੇ ਹਾਂ।
ਜੀ।
ਇਹ ਨਹੀਂ ਹੈਗਾ ਵੀ ਆਪਣੇ ਇੱਥੇ ਪੈਸਾ ਨਹੀਂ ਜਾਂ ਕੰਮ ਨਹੀਂ, ਪੈਸੇ ਦੀ ਵੀ ਕੋਈ ਕਮੀ ਨਹੀਂ ਤੇ ਕੰਮ ਦੀ ਵੀ ਕੋਈ ਕਮੀ ਨਹੀਂ।
ਹੂੰ ਸੋ ਇਹ ਹੈ ਜੀ ਦਿਓਰ ਭਰਜਾਈ ਦੀ ਜੋੜੀ ਪੰਜਾਬੀ ਰਸੋਈ ਵਾਲੇ। ਜੇਕਰ ਤੁਸੀਂ ਵੀ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਘਰ ਦੀ ਬਣੀ ਦਾਲ, ਲੱਸੀ ਰੋਟੀ ਟੇਸਟ ਕਰਨਾ ਚਾਹੁੰਦੇ ਹੋ ਤਾਂ ਗ੍ਰੈਂਡ ਵਾਕ ਮਾਲ ਤੋਂ ਜਿਹੜਾ ਪੱਖੋਵਾਲ ਨੂੰ ਰੋਡ ਆਉਂਦਾ, ਬਿਲਕੁਲ ਤੁਸੀਂ ਉੱਥੇ ਆ ਕੇ ਜਿਹੜਾ ਟਰਾਈ ਕਰ ਸਕਦੇ ਹੋ।
ਬੰਦ ਕਰ ਦੇ ਮੈਡਮ ਨੂੰ ਦੇਤਾ।
ਸਵੇਰ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਤੋਂ ਤਿੰਨ ਦੇ ਚਾਰ ਵਜੇ ਤੱਕ ਜਿਹੜੇ ਵੀਰ ਇੱਥੇ ਹੁੰਦੇ ਨੇ, ਆ ਕੇ ਤੁਸੀਂ ਵੀ ਟਰਾਈ ਕਰ ਸਕਦੇ ਹੋ। ਤੇ ਭਾਬੀ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਸਪੈਸ਼ਲ ਹੁੰਦੀਆਂ ਆਪਣੀਆਂ?
ਹਾਂ, ਵੈਸੇ ਤਾਂ ਸਾਰੀਆਂ ਹੀ ਸਪੈਸ਼ਲ ਆ ਵੀਰੇ ਹਨਾ, ਸਾਗ ਤੇ ਮੱਕੀ ਦੀ ਰੋਟੀ।
ਸਾਗ ਮੱਕੀ ਦੀ ਰੋਟੀ, ਸਾਗ ਤੇ ਮੱਕੀ ਦੀ ਰੋਟੀ ਇਹਨਾਂ ਦੀ ਪੂਰੀ ਹੈ ਫੇਮਸ।
ਹਾਂਜੀ
ਤੁਸੀਂ ਵੀ ਆ ਕੇ ਜਿਹੜਾ ਟੇਸਟ ਆ ਉਹ ਟਰਾਈ ਕਰ ਸਕਦੇ ਹੋ।
ਹਾਂਜੀ।
ਲਓ ਜੀ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਖੁਸ਼ ਰਹੋ, ਆਬਾਦ ਰਹੋ, ਰੱਬ ਤੁਹਾਨੂੰ ਤਰੱਕੀਆਂ ਦੇਵੇ।